ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦੀਆਂ ਐਡਾਂ ਤੁਹਾਡੇ ਤੱਕ ਪਹੁੰਚ ਸਕਣ। ਰਿਸ਼ਤੇ ਬਹੁਤ ਹੀ ਵਧੀਆ ਪਰਿਵਾਰ ਤੋਂ ਮੁੰਡੇ ਅਤੇ ਕੁੜੀਆਂ ਦੇ ਹੁੰਦੇ ਆ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਰਿਸ਼ਤੇ ਸਾਡੇ ਵੱਲੋਂ ਪਰਿਵਾਰਾਂ ਦੇ ਮੈਚ ਕਰਕੇ ਵੀ ਦਿੱਤੇ ਜਾਂਦੇ ਆ ਜੀ। ਰਿਸ਼ਤਾ ਹੈ 1272 ਫਾਈਲ ਨੰਬਰ, ਜ਼ਿਲ੍ਹਾ ਲੁਧਿਆਣਾ, ਮੁੰਡੇ ਦੀ ਕਾਸਟ ਅਰੋੜਾ ਖੱਤਰੀ ਜੁਨੇਜੇ, ਡੇਟ ਆਫ ਬਰਥ 1 ਸਤੰਬਰ 1991 ਦਾ ਬੋਰਨ। ਮੁੰਡਾ ਮੰਗਲੀਕ ਹੈ। ਹਾਈਟ ਮੁੰਡੇ ਦੀ 5 ਫੁੱਟ 7 ਇੰਚ ਹੈ। ਸਟੱਡੀ ਗ੍ਰੈਜੂਏਸ਼ਨ ਪਾਸ। ਪਰਿਵਾਰ 'ਚ ਮਾਤਾ ਜੀ ਨੇ, ਫਾਦਰ ਸਾਹਿਬ ਐਕਸਪਾਇਰ ਹੈ ਜੀ। ਦੋ ਭਰਾ ਨੇ, ਦੋਨੋਂ ਹੀ ਅਨਮੈਰਿਡ ਆ। ਮਾਤਾ ਜੀ ਹਾਊਸ ਵਾਈਫ ਨੇ। ਵਰਕਿੰਗ ਫਾਇਰ ਸੇਫਟੀ ਬਿਜ਼ਨਸ, ਅੱਗ ਬੁਝਾਉਣ ਵਾਲੇ ਸਿਲੰਡਰਾਂ ਦਾ ਆਪਣਾ ਬਿਜ਼ਨਸ ਹੈ। ਜਿਸ ਲਈ ਰਿਸ਼ਤਾ ਉਹ ਮੁੰਡਾ ਛੋਟਾ ਗਾ ਜੀ, ਛੋਟੇ ਲਈ ਰਿਸ਼ਤਾ ਹੈਗਾ। ਇਨਕਮ ਮਹੀਨੇ ਦੀ 30 ਤੋਂ 35 ਹਜ਼ਾਰ ਕਮਾ ਰਿਹਾ ਹੈਗਾ। ਮੁੰਡਾ ਸਿੱਖ ਸਰਦਾਰ ਹੈ, ਪੱਗ ਬੰਨ੍ਹਦਾ ਹੈਗਾ, ਘਰ-ਬਾਰ ਵਧੀਆ ਬਣਿਆ ਹੋਇਆ ਹੈਗਾ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਘਰੇਲੂ ਕੰਮਕਾਰ ਵਾਲੀ ਹੋਵੇ, ਡਿਮਾਂਡ ਕੋਈ ਨਹੀਂ, ਬਸ ਸਿਆਣੀ ਤੇ ਸਮਝਦਾਰ ਹੋਵੇ। ਕਾਸਟ ਜਨਰਲ ਤੇ BC ਕੋਈ ਵੀ ਹੋਵੇ, ਇਹ ਪਰਿਵਾਰ ਰਿਸ਼ਤਾ ਲੈ ਲੈਣਗੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਤੁਸੀਂ ਦਿੱਤੇ ਆਪ ਨੰਬਰ ਤੇ ਵੀ ਸੰਪਰਕ ਕਰ ਸਕਦੇ ਹੋ, 98145 40894। ਅਗਲਾ ਰਿਸ਼ਤਾ ਆਇਆ 1382 ਫਾਈਲ ਨੰਬਰ, ਜ਼ਿਲ੍ਹਾ ਮੋਗਾ, ਪਿੰਡ ਘੱਲ ਕਲਾਂ। ਮੁੰਡੇ ਦੀ ਕਾਸਟ ਹੈ ਜੀ ਰਾਮਗੜ੍ਹੀਏ, ਗੋਤ ਮਠਾੜੂ। ਡੇਟ ਆਫ ਬਰਥ 18/2/1999 the born. Height 6 foot 2 inch. Study plus 2 ਤੋਂ ਬਾਅਦ ਡੀਜ਼ਲ ਮਕੈਨੀਕਲ ITI ਦਾ ਕੋਰਸ ਕਰਿਆ ਹੈਗਾ। ਪਰਿਵਾਰ 'ਚ ਮਾਤਾ ਜੀ ਨੇ, ਫਾਦਰ ਸਾਹਿਬ ਐਕਸਪਾਇਰ ਆ, 7 ਸਾਲ ਹੋ ਗਏ ਨੇ। ਇੱਕ ਭੈਣ ਮੈਰਿਡ ਆ, ਭਰਾ ਦੋ ਨੇ, ਦੋਵੇਂ ਮੈਰਿਡ ਆ। ਜਿਸ ਲਈ ਰਿਸ਼ਤਾ ਉਹ ਮੁੰਡਾ ਸਭ ਤੋਂ ਛੋਟਾ ਗਾ। ਜੌਬ ਆਪਣਾ ਆਪਦਾ ਕੰਮ ਆ ਜੀ, ਆੜ੍ਹਤੀਏ ਦਾ, ਬੰਬੇ ਵਿੱਚ ਹੀ ਕੰਮ ਕਰਦਾ ਹੈਗਾ, ਵਧੀਆ ਇਨਕਮ ਕਮਾ ਰਿਹਾ ਹੈਗਾ ਉੱਥੇ ਮੁੰਡਾ। ਫੈਮਿਲੀ ਸਾਰੀ ਜੁਆਇੰਟ ਆ। ਮੁੰਡਾ ਮੋਨਾ ਗਾ, ਵੈਸ਼ਨੂ ਆ, ਨਸ਼ੇ ਪੱਤੇ ਤੋਂ ਰਹਿਤ ਆ। ਘਰ-ਬਾਰ ਵਧੀਆ ਬਣਿਆ ਹੋਇਆ ਹੈਗਾ। ਕੁੜੀ ਦਾ ਰਿਸ਼ਤਾ ਚਾਹੀਦਾ ਹੈਗਾ, ਵਧੀਆ ਪੜ੍ਹੀ ਲਿਖੀ ਹੋਵੇ, ਜੁਆਇੰਟ ਫੈਮਿਲੀ 'ਚ ਰਹਿ ਸਕੇ, ਸਿਆਣੀ ਤੇ ਸਮਝਦਾਰ ਹੋਵੇ, ਸੋਹਣੀ ਸੁਨੱਖੀ ਹੋਵੇ ਜੀ। ਜੇਕਰ ਲੜਕੀ ਦੇ ਬੈਂਡ ਆਏ ਹੋਏ ਨੇ ਤਾਂ ਵੀ ਇਹ ਪਰਿਵਾਰ ਰਿਸ਼ਤਾ ਲੈ ਲੈਣਗੇ, ਬਸ ਫੈਮਿਲੀ ਕੁੜੀ ਦੀ ਮਿਲ ਵਰਤਣ ਵਾਲੀ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, 1382 ਫਾਈਲ ਨੰਬਰ ਕਹਿ ਕੇ ਤੁਸੀਂ ਇਸ ਮੁੰਡੇ ਦਾ ਰਿਸ਼ਤਾ ਲੈ ਸਕਦੇ ਹੋ। ਅਗਲੇ ਰਿਸ਼ਤੇ ਹੈ ਜੀ ਦੋ ਕੁੜੀਆਂ ਦੇ, ਬਹੁਤ ਵਧੀਆ ਪਰਿਵਾਰ ਤੋਂ। ਫਾਈਲ ਨੰਬਰ ਹੈ ਜੀ 1383, ਜ਼ਿਲ੍ਹਾ ਗੁਰਦਾਸਪੁਰ, Residence Batala, caste Chhimbe, date of birth 26/1/2002 the born, height 5 foot 5 inch, qualification plus 2 plus diploma in cosmetologic the, business job assistant manager at beauty academy. Bro sister married or unmarried, ਇੱਕ ਬ੍ਰੋ ਅਨਮੈਰਿਡ ਹੈ, CRPF officer in Delhi. Father Sahib ASI ਨੇ ਜੀ ਪੰਜਾਬ ਪੁਲਿਸ 'ਚ, ਮਦਰ ਹਾਊਸ ਵਾਈਫ ਨੇ। ਮੈਰੀਟਲ ਸਟੇਟਸ ਹੈ ਜੀ single, requirement citizen of America, England. ਰਿਸ਼ਤਾ ਚਾਹੀਦਾ ਕੁੜੀ ਲਈ ਮੁੰਡੇ ਦਾ। ਕੁੜੀ ਵਧੀਆ ਸੋਹਣੀ ਹੈ ਜੀ। ਇਸ ਪਰਿਵਾਰ ਨੂੰ ਮੁੰਡੇ ਦਾ ਰਿਸ਼ਤਾ ਚਾਹੀਦਾ ਹੈਗਾ। ਮੁੰਡੇ ਦੀ ਕਾਸਟ ਜਨਰਲ ਜਾਂ ਫਿਰ BC caste ਹੋਵੇ। ਮੁੰਡਾ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਂ ਫਿਰ ਕਿਸੇ ਵੀ ਕੰਟਰੀ ਦਾ PR ਹੋਵੇ। ਇਹ ਪਰਿਵਾਰ ਕੁੜੀ ਦਾ ਰਿਸ਼ਤਾ ਕਰ ਦੇਣਗੇ। ਪਹਿਲ ਆਪਣੀ ਕਾਸਟ ਨੂੰ ਆ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, 1383 ਫਾਈਲ ਨੰਬਰ ਕਹਿ ਕੇ ਇਸ ਕੁੜੀ ਦਾ ਰਿਸ਼ਤਾ ਤੁਸੀਂ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ 1384 ਫਾਈਲ ਨੰਬਰ, ਜ਼ਿਲ੍ਹਾ ਕਪੂਰਥਲਾ। ਕੁੜੀ ਦੀ ਕਾਸਟ ਹੈ ਜੀ ਬ੍ਰਾਹਮਣ, ਗੋਤ ਘਈ, ਡੇਟ ਆਫ ਬਰਥ 13/9/1997 the born, height 5 foot 3 inch, qualification graduate plus computer diploma। ਪਰਿਵਾਰ 'ਚ ਮਾਤਾ ਪਿਤਾ, ਤਿੰਨ ਭੈਣਾਂ ਨੇ, ਇੱਕ ਭੈਣ ਯੂਕੇ ਗਈ ਹੋਈ ਹੈ, ਭਰਾ ਛੋਟਾ ਹੈਗਾ। ਫਾਦਰ ਸਾਹਿਬ ਡਰਾਈਵਰੀ ਕਰਦੇ ਨੇ, ਮਾਤਾ ਜੀ ਹਾਊਸ ਵਾਈਫ ਨੇ। ਕੁੜੀ ਵਧੀਆ ਸੋਹਣੀ ਹੈ। ਕਾਸਟ ਕੋਈ ਵੀ ਹੋਵੇ, ਪਹਿਲ ਬ੍ਰਾਹਮਣ ਕਾਸਟ ਨੂੰ ਆ। ਕੰਟਰੀ ਕੋਈ ਵੀ ਹੋਵੇ ਜੀ, ਪੱਕੇ ਵਿਆਹ ਲਈ ਖਰਚਾ ਕਰਨ ਵਾਲਾ ਮੁੰਡੇ ਦਾ ਰਿਸ਼ਤਾ ਚਾਹੀਦਾ ਹੈਗਾ, ਵਿਆਹ ਪੱਕਾ ਕਰਨਾ। ਕੁੜੀ ਪ੍ਰਾਈਵੇਟ ਜੌਬ ਕਰਦੀ ਹੈ। ਕੁੜੀ ਦਾ ਵੀਜ਼ਾ ਫਿਨਲੈਂਡ ਦਾ ਲੱਗ ਰਿਹਾ ਹੈਗਾ। ਦੋਨੋਂ ਵਿਆਹ ਤੋਂ ਬਾਅਦ ਮੁੰਡਾ ਤੇ ਕੁੜੀ ਇਕੱਠੇ ਜਾ ਸਕਦੇ ਹੈਗੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, 1284 ਫਾਈਲ ਨੰਬਰ ਕਹਿ ਕੇ ਇਸ ਕੁੜੀ ਦਾ ਤੁਸੀਂ ਰਿਸ਼ਤਾ ਲੈ ਸਕਦੇ ਹੋ। ਧੰਨਵਾਦ ਜੀ।